ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਪਹੁੰਚ ਗਏ ਆਪਣੇ ਘਰ। ਇੱਥੇ ਸਾਡੀ ਗੱਡੀ ਲੱਗੀ ਆ। ਉਹ ਦੇਖੋ, ਸਾਡੇ ਘਰ ਸਬਜ਼ੀ ਵੀ ਲੱਗੀ ਆ। ਅਬ ਮੈਂ ਆਪਣੀ ਬੇਟੀ ਦਾ ਵੀ ਮਿਲਾਨੀ ਆ ਹੁਣ ਤੁਹਾਨੂੰ। ਅਵਨੀਤ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਮੇਰਾ ਵਲੌਗ ਬਣਾਇਆ, ਅਵਨੀਤ ਦਾ ਨਾ ਵਲੌਗ ਬਣਾਇਆ ਸੀ। ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ। ਆਏ ਨੀ ਵੀਰਾ ਬੁਗਲੂ, ਮੇਰੀ ਮਾਨੋ ਬਿੱਲੀ, ਮਾਨੋ ਬਿੱਲੀ। ਆਹ ਦੇਖੋ, ਇਹਨੂੰ ਬੁਖਾਰ ਕਿੰਨਾ ਚੜ੍ਹਿਆ। ਬੁਖਾਰ ਵਾਲਾ ਮੂੰਹ ਦਿਖਾਓ, ਆ ਕਰ ਦੋ। ਪਾਪਾ ਦਿਖਾਈਏ, ਪਾਪਾ, ਪਾਪਾ ਕਿੱਥੇ ਘਰਾਟੇ ਮਾਰਦੇ। ਉਹ ਦੇਖੋ ਲਵ, ਉਹ ਡੋਗੀ ਆ ਗਿਆ, ਡੋਗੀ। ਆ ਲਵ ਸੁੱਤੇ ਹੋਏ ਆ ਨਾ, ਡੋਗੀ ਰੱਖਿਆ ਆਪਣੀ ਬੇਟੀ ਦਾ। ਮੇਰੀ ਬੇਟੀ ਨੂੰ ਚੜ੍ਹਿਆ ਬਹੁਤ ਜ਼ਿਆਦਾ ਬੁਖਾਰ ਤੇ ਇਹ ਵਿਚਾਰੀ ਘਬਰਾ ਰਹੀ ਹੈ। ਆਵੇ ਡੋਗੀ ਆ ਗਿਆ, ਡੋਗੀ, ਡੋਗੀ, ਡੋਗੀ।
ਆ ਜਾ, ਆ ਜਾ, ਚੱਲ। ਚੱਲ ਬੈੱਡ ਤੇ ਦੁੱਧ ਪੀ ਲੈ, ਜਾ। ਚੱਲ। ਆ ਜਾ, ਦੁੱਧ ਪੀਏ। ਚੱਲ, ਚੜੀ। ਦੁੱਧ ਪੀ ਲੈ।
ਅਵਨੀਤ, ਦੁੱਧ ਪੀ ਲਓ।
ਬਬਲੂ ਡਬਲੂ ਨਹੀਂ ਕਹਿਣੇ।
ਲੈ ਲਓ ਪਾਣੀ, ਉਹ ਪਾਣੀ ਲੈ ਲਓ, ਪਾਣੀ ਦੀਆਂ ਬੋਤਲਾਂ ਲੈ ਲਓ। ਤੈਨੂੰ ਮੈਂ ਗੱਲ ਦੱਸਾਂ ਲਵ, ਲਵ, ਅਵਨੀਤ ਨੇ ਇੱਕ ਬੋਤਲ ਹੱਥ 'ਚ ਫੜੀ, ਕਿੱਦਾਂ ਰੱਖੀ ਵਿੱਚ ਪਾਈ। ਆਹ ਦੇਖੀਂ, ਇਹ ਬੋਤਲਾਂ ਲੈ ਲਓ ਪਾਣੀ ਵਾਲੀਆਂ ਬੋਤਲਾਂ। ਆ ਟੌਫੀ ਖੋਲ੍ਹਦਾ, ਆ ਟੌਫੀ ਖੋਲ੍ਹਦਾ, ਲਿਆ, ਖੋਲ੍ਹਦਾ। ਬੋਤਲ, ਪਾਣੀ ਕੀ ਬੋਤਲ। ਪਾਪਾ ਦੇ ਗਿਆ, ਲੈ, ਖਾਣੀ ਟੌਫੀ? ਖਾਣੀ? ਟੌਫੀ ਅਵਨੀਤ, ਲੈ ਟੌਫੀ। ਤੇ ਮੇਰੀ ਬੇਟੀ ਬਹੁਤ ਬਿਮਾਰ ਹੈ, ਬੁਖਾਰ ਚੜ੍ਹਦੇ ਪਏ ਆ, ਤੋ ਸੋ ਥੋੜ੍ਹੀ ਜਿਹੀ ਖੇਡਣ ਲੱਗੀ ਹੈ। ਤੇ ਅਵਨੀਤ ਕੀ ਖਾਂਦਾ ਪਿਆ? ਲੈ। ਅਵਨੀਤ, ਕੀ ਹੈ? ਕੀ ਹੈ ਅਵਨੀਤ? ਅਵਨੀਤ, ਲੈ ਚੀਜੀ। ਅਵਨੀਤ, ਖਾ ਲਓ ਚੀਜੀ। ਪਾਪਾ ਨੂੰ ਖਿਲਾ ਦਿਓ। ਨਹੀਂ, ਨਹੀਂ, ਤੁਸੀਂ ਖਾ ਲਓ, ਪਾਪਾ ਖਾ ਲੈਣ। ਡੋਗੀ ਨੇ ਖਾਣਾ, ਡੋਗੀ ਨੇ। ਬਸ। ਉਹ ਡੋਗੀ ਕਿੱਥੇ ਆ? ਡੋਗੀ ਨੂੰ ਖਵਾ ਦਿਓ।
Doggy bye.
ਉਹ ਡੋਗੀ, ਚਿਪਸ ਖਾ ਲਓ। ਦੇਖੋ, ਅਵਨੀਤ ਨੇ ਨਾ ਚਿਪਸ ਖਿਲਾਣੀ ਡੋਗੀ ਨੂੰ।